ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਦ ਪਲਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤਸੰਗ ਜੀਓ, ਆਓ ਜੋ ਹਰ ਰੋਜ਼ ਚਿਰਾਂ ਤੋਂ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਤਸੰਗ ਜੀਓ, ਆਓ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਸੁਣਦੇ ਦੇਖਦੇ ਆ ਰਹੇ ਹਾਂ 84 ਲੱਖ ਜੂਨਾਂ। ਪਿਆਰੋ, ਇਹਨਾਂ ਦੇ ਜਨਮ ਤੇ ਮਰਨ ਦਾ ਜਿਹੜਾ ਦੁੱਖ ਹੈ ਨਾ, ਉਹ ਬਹੁਤ ਮਾੜਾ ਹੈ। ਜੇ ਕਿਤੇ ਸਾਨੂੰ ਸਮਝ ਆ ਜਾਵੇ ਤਾਂ, ਤੇ ਨਹੀਂ ਤੇ ਨਾ ਸਮਝ ਆਵੇ ਤਾਂ ਕਰੋੜਾਂ ਜਨਮਾਂ ਤੋਂ ਜਨਮ ਚੱਲਦਾ ਆ ਰਿਹਾ, ਜੰਮੀ ਜਾ ਰਹੇ ਹਾਂ, ਮਰੀ ਜਾ ਰਹੇ ਹਾਂ, ਮਰੀ ਜਾ ਰਹੇ ਹਾਂ, ਜੰਮੀ ਜਾ ਰਹੇ ਹਾਂ। ਇਹ ਖੇਡ ਤਾਂ ਬਹੁਤ ਚਿਰਾਂ ਦੀ ਚੱਲ ਰਹੀ ਹੈ, ਪਰ ਪਾਤਸ਼ਾਹ ਕਹਿੰਦੇ ਇਸ ਖੇਡ ਨੂੰ ਮੁਕਾ।
ਤਾਂ ਕਿ ਵਾਰ-ਵਾਰ ਇਹ ਦੁੱਖ ਨਾ ਸਹਾਰੇ। ਤੇ ਬਚਣ ਵਾਸਤੇ ਪਿਆਰਿਓ ਇੱਕੋ ਹੀ ਗੁਰੂ ਦਾ ਹੀਲਾ ਹੈ, ਜੇ ਅਸੀਂ ਗੁਰੂ ਦੀ ਸ਼ਰਣੀ ਆ ਜਾਈਏ ਤਾਂ। ਜੇ ਗੁਰੂ ਦੀ ਸ਼ਰਨ ਆਏ ਦੀ ਫਿਰ ਲਾਜ ਰੱਖਣੀ ਪੈਂਦੀ ਪਾਤਸ਼ਾਹ ਨੂੰ। ਤੇ ਕੋਈ ਸ਼ਰਨ ਵਿੱਚ ਆਉਨੇ ਆ, ਪਰ ਸਾਡੇ ਆਉਣ ਦਾ ਗਲਤ ਤਰੀਕਾ ਹੈ। ਮੈਂ ਦਿਲ ਨਹੀਂ ਤੋੜਦਾ ਵੀ ਇੱਕ ਤਾਂ ਅਸੀਂ ਆਉਨੇ ਆ ਤੇ ਅਸੀਂ ਇੱਕ ਗਲਤ ਤਰੀਕਾ, ਬਿਲਕੁਲ ਸਾਫ਼ ਗਲਤ ਤਰੀਕਾ ਪਿਆਰਿਓ। ਸਾਨੂੰ ਪਤਾ ਹੀ ਨਹੀਂ ਅਸੀਂ ਗੁਰੂ ਦੀ ਸ਼ਰਨ ਵਿੱਚ ਕਿਵੇਂ ਆਉਣਾ। ਪਾਤਸ਼ਾਹ ਸਾਨੂੰ ਵਾਰ-ਵਾਰ ਸਮਝਾਉਂਦੇ ਆ, ਅਨੇਕਾਂ ਵਾਰ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਾਨੂੰ ਲਿਖ ਲਿਖ ਦਿੱਤਾ, ਅਨੇਕਾਂ ਵਾਰ ਲਿਖ ਲਿਖ ਕੇ ਦਿੱਤਾ ਹੈ ਵੀ ਜੇ ਗੁਰੂ ਦੀ ਸ਼ਰਨ ਵਿੱਚ ਆਉਣਾ ਹੈ ਤੇ ਆਪਣੀ ਆਕੜ ਵੀ ਛੱਡ, ਆਪਣਾ ਅਭਿਮਾਨ ਵੀ ਛੱਡ, ਹੰਕਾਰ ਛੱਡ। ਜੇ ਨਾਲ ਹੰਕਾਰ ਲੈ ਕੇ ਆਉਣਾ ਤੇ ਫਿਰ ਤੇਰਾ ਆਇਆ ਵੀ ਉਹੋ ਜਿਹਾ ਤੇ ਨਾ ਆਇਆ ਵੀ ਉਹੋ ਜਿਹਾ। ਹੰਕਾਰ ਕੀ ਆ ਹੁਣ? ਅਸੀਂ ਕਹਾਂਗੇ ਅਸੀਂ ਤਾਂ ਕੋਈ ਹੰਕਾਰ ਲੈ ਕੇ ਨਹੀਂ ਜਾਂਦੇ। ਗੁੱਝਾ ਹੰਕਾਰ ਪਿਆਰਿਓ, ਜਿਹਦਾ ਪਤਾ ਹੀ ਨਹੀਂ ਸਾਨੂੰ, ਸੂਖਸ਼ਮ ਹੰਕਾਰ ਸਾਡੇ ਅੰਦਰ ਵਰਤ ਰਿਹਾ, ਸਾਨੂੰ ਪਤਾ ਹੀ ਨਹੀਂ। ਫਿਰ ਪਾਤਸ਼ਾਹ ਨੂੰ ਪੁੱਛ ਲੈਂਦੇ ਆਪਾਂ ਵੀ ਉਹ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ, ਅਸੀਂ ਤੇ ਰੋਜ਼ ਆਉਂਦੇ ਹਾਂ ਆਪਣੇ ਧਰਮ ਸਥਾਨ ਤੇ, ਅਸੀਂ ਰੋਜ਼ ਆਉਂਦੇ ਹਾਂ। ਪਾਤਸ਼ਾਹ ਮਨੁੱਖਤਾ ਦੀ ਗੱਲ ਕਰ ਰਹੇ, ਕਦੇ ਸਿੱਖਾਂ ਦੀ ਗੱਲ ਨਹੀਂ ਕਰ ਰਹੇ, ਸਾਰੀ ਮਨੁੱਖਤਾ ਦੀ ਗੱਲ ਕਰ ਰਹੇ। ਚਾਹੇ ਕੋਈ ਮੰਦਿਰ ਵਿੱਚ ਜਾਂਦਾ, ਚਾਹੇ ਕੋਈ ਮਸਜਿਦ ਵਿੱਚ ਜਾਂਦਾ, ਚਾਹੇ ਕੋਈ ਚਰਚ ਵਿੱਚ ਜਾਂਦਾ, ਚਾਹੇ ਕੋਈ ਗੁਰਦੁਆਰੇ ਵਿੱਚ ਆਉਂਦਾ। ਗੱਲ ਧਰਮ ਸਥਾਨ ਦੇ ਨਾਲ ਨਹੀਂ, ਧਰਮ ਸਥਾਨ ਦੇ ਨਾਲ ਇੰਨਾ ਸੰਬੰਧ ਆ ਕਿ ਧਰਮ ਸਥਾਨ ਤੇ ਧਰਮ ਸਥਾਨ ਦਾ ਮਾਲਕ ਬੈਠਾ ਏ ਤੇ ਮਨੁੱਖਤਾ ਨੇ ਉਹਦੇ ਚਰਨਾਂ ਵਿੱਚ ਆਉਣਾ ਹੈ, ਸ਼ਰਨ ਵਿੱਚ ਆਉਣਾ ਹੈ। ਹੁਣ ਇੱਕ ਬੰਦਾ ਮੰਗੇ ਵੀ ਤੇ ਆਕੜ ਵੀ ਰੱਖੇ, ਦੋ ਗੱਲਾਂ ਨਹੀਂ ਨਾ ਹੋ ਸਕਦੀਆਂ। ਡਰੇ ਵੀ ਤੇ ਫੁਕਰੀਆਂ ਵੀ ਮਾਰੇ, ਦੋ ਗੱਲਾਂ ਨਹੀਂ ਨਾ ਹੋ ਸਕਦੀਆਂ। ਇੱਕ ਬੰਨੇ ਤਾਂ ਤੁਸੀਂ ਇੱਕ ਛੋਟੀ ਜਿਹੀ ਮਿਸਾਲ ਦੇਵਾਂ ਤੁਹਾਨੂੰ ਮੈਂ, ਬੜੀ ਪਿਆਰੀ ਮਿਸਾਲ ਹੈ ਪਿਆਰਿਓ। ਅਰ ਤੁਸੀਂ ਰਾਤ ਦਿਨ ਦੇਖਦੇ ਜੀ, ਕੁੱਤੇ ਹੁੰਦੇ ਨਾ ਕੁੱਤੇ, ਜੇ ਤਾਂ ਤਕੜਾ ਕੁੱਤਾ ਏ, ਉਹਦੀ ਪੂਛ ਖੜੀ ਹੁੰਦੀ ਹੈ, ਪੂਛ ਖੜੀ ਹੁੰਦੀ ਹੈ, ਸਾਰਿਆਂ ਤੇ ਹਾਵੀ ਹੁੰਦਾ। ਦੂਜਾ ਕੀ ਕਰਦਾ? ਭੌਂਕਦਾ ਵੀ ਆ ਤੇ ਪੂਛ ਆਪਣੇ ਪਿੱਛੇ ਚੱਡਿਆਂ 'ਚ ਵੀ ਵਾੜ ਦਿੰਦਾ। ਇਹ ਸਾਡਾ ਹਾਲ ਹੈ। ਫਿਰ ਅਸੀਂ ਆਪਣੀ ਆਕੜ ਵੀ ਨਹੀਂ ਛੱਡਦੇ, ਮੈਂ ਅਮੀਰ, ਮੈਂ ਤਕੜਾ, ਮੈਂ ਇੰਨੀ ਜਾਇਦਾਦ ਵਾਲਾ, ਮੇਰੇ ਕੋਲ ਇੰਨੇ ਸੁੱਖ, ਇਹ ਵੀ ਕਹੀ ਜਾ ਰਿਹਾ ਹੈ ਤੇ ਸ਼ਰਨ ਵੀ ਆਇਆ। ਦੋ ਗੱਲਾਂ ਨਹੀਂ ਚੱਲਦੀਆਂ ਪਿਆਰਿਓ। ਧੰਨ ਗੁਰੂ ਨਾਨਕ ਸਾਹਿਬ ਜਿਨ੍ਹਾਂ ਦੀ ਆਪਾਂ ਕਥਾ ਕਹਾਣੀ ਕਰ ਰਹੇ ਨਾ, ਉਹ ਕਹਿੰਦੇ ਸੱਜਣਾ ਜੇ ਸ਼ਰਨ ਆਉਣਾ ਤੇ ਨਿਮਾਣਾ ਬਣ ਕੇ ਆ, ਮਾਣ ਨਾ ਕਰਕੇ ਆ, ਅਮੀਰੀ ਦਾ ਮਾਣ ਛੱਡ। ਸੁੱਖ ਸਾਧਨ ਦਾ ਮਾਣ ਛੱਡ, ਆਪਣੀ ਤਾਕਤ ਦਾ ਮਾਣ ਛੱਡ, ਆਪਣੇ ਚੌਧਰ ਦਾ ਮਾਣ ਛੱਡ, ਫੇਰ ਆ ਗੁਰੂ ਦੇ ਕੋਲ, ਦੇਖ ਨਜ਼ਾਰਾ, ਫਿਰ ਗੁਰੂ ਤੈਨੂੰ ਆਪਣੀ ਛਾਤੀ ਦੇ ਨਾਲ ਲਾ ਲੂਗਾ। ਤੇ ਜਦੋਂ ਅਸੀਂ ਆਪਣਾ ਹੰਕਾਰ ਨਾਲ ਲੈ ਕੇ ਆਉਂਦੇ ਨਾ, ਉਦੋਂ ਗੁਰੂ ਕਹਿੰਦਾ ਤੂੰ ਇੱਕ ਬੰਨੇ ਤੂੰ ਆਪਣੀ ਤਾਕਤ ਦਿਖਾ ਰਿਹਾ ਹੈ, ਇੱਕ ਬੰਨੇ ਤੂੰ ਮੇਰੀ ਸ਼ਰਨ ਵਿੱਚ ਆ ਰਿਹਾ ਹੈ। ਤੇ ਸੱਜਣਾ ਦੋ ਗੱਲਾਂ ਨਹੀਂ ਬਣਦੀਆਂ, ਜਾਂ ਤਾਂ ਆਪਣੀ ਦਿਖਾਉਣੀ ਬਾਹਰ, ਆਕੜ ਦਿਖਾਉਣੀ ਬਾਹਰ ਦਿਖਾ। ਇੱਕ ਉਦਾਹਰਨ ਦੇਵਾਂ, ਇੱਕ ਕਬੀਰ ਸਾਹਿਬ ਦਾ, ਇੱਕ ਧੰਨ ਗੁਰੂ ਅੰਗਦ ਸਾਹਿਬ ਜੀ ਦਾ। ਤੁਸੀਂ ਸਾਰਿਆਂ ਨੇ ਸੁਣਿਆ ਬਾਬਰ, ਜਿਹਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਨੇ 7 ਪੀੜ੍ਹੀਆਂ ਦਾ ਰਾਜ ਬਖਸ਼ ਦਿੱਤਾ ਸੀਗਾ, 7 ਪੀੜ੍ਹੀਆਂ ਦਾ ਰਾਜ ਬਖਸ਼ ਕੀਤਾ ਸੀ। ਤੇ ਨਾਲ ਇਹ ਵੀ ਗੱਲ ਕਹਿਤੀ ਸੀ ਕਿ ਜੇ ਸੱਜਣਾ ਥੋੜ੍ਹਾ ਜਿਹਾ ਹੰਕਾਰ ਆ ਗਿਆ ਨਾ ਤੇਰੇ ਔਲਾਦ ਨੂੰ, ਤੇ ਝਟਕਾ ਵੀ ਵੱਜੂਗਾ, ਇੱਕ ਝਟਕਾ ਵੀ ਵੱਜੂ, ਸਹਾਰਿਆ ਨਹੀਂ ਜਾਣਾ। ਤੇ ਝਟਕਾ ਵੱਜਿਆ। ਫਿਰ ਧੰਨ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਵਰ ਦਿੱਤਾ 7 ਪੀੜ੍ਹੀਆਂ ਦਾ, ਦੂਜੀ ਪੀੜ੍ਹੀ ਵੀ ਜਾ ਕੇ ਹੰਕਾਰ ਆ ਗਿਆ। ਇਹ ਨਹੀਂ ਪਤਾ ਲੱਗਾ ਵੀ ਸ਼ਰਨ ਵਿੱਚੋਂ ਮਿਲਿਆ ਰਾਜ, ਸ਼ਾਇਦ ਹੋ ਗਿਆ ਵੀ ਮੈਂ ਆਪਣੀ ਤਾਕਤ ਨਾਲ ਰਾਜ ਕਰ ਰਿਹਾ। ਤੇ ਪਾਤਸ਼ਾਹ ਨੇ ਫਿਰ ਲਿਖ ਕੇ ਦੱਸ, ਪਹਿਲਾਂ ਹੀ ਲਿਖ ਦਿੱਤਾ, ਅਜੇ ਰਾਜ ਹਮਾਯੂੰ ਦਾ ਆਇਆ ਨਹੀਂ, ਬਾਬਰ ਦੇ ਮੁੰਡੇ ਦਾ ਆਇਆ ਨਹੀਂ। ਪਾਤਸ਼ਾਹ ਨੇ ਪਹਿਲਾਂ ਹੀ ਲਿਖ ਕੇ ਸਾਨੂੰ ਦੇ ਦਿੱਤਾ ਵੀ ਅੱਜ ਦਾ ਹੋਣੀ ਜੇ। ਇਹ ਜਿਹੜੇ ਸ਼ਰਨ ਆਉਂਦੇ ਨਾ, ਤੇ ਆਕੜ ਵੀ ਰੱਖਦੇ। ਉਹਦੇ ਵਾਸਤੇ ਪਾਤਸ਼ਾਹ ਨੇ ਸਾਨੂੰ ਦੱਸਿਆ। ਹੁਣ ਹੰਕਾਰ ਹੋ ਗਿਆ ਵੀ ਮੈਂ ਆਪਣੇ ਬਾਹੂਬਲ ਤੇ ਰਾਜ ਕਰ ਰਿਹਾ। ਜਿੱਦਣੇ ਹੰਕਾਰ ਆ ਗਿਆ ਤੇ ਸ਼ੇਰ ਸ਼ਾਹ ਸੂਰੀ ਆਇਆ ਪਿਆਰਿਓ, ਉਹਨੇ ਮਾਰ ਮਾਰ ਕੇ ਲਿੱਦ ਕੱਢ ਦਿੱਤੀ। ਡਰਦਾ ਫਿਰ ਭੱਜਿਆ। ਆਇਆ ਤੇ ਸ਼ਰਨ ਵਿੱਚ, ਆਇਆ ਤਾਂ ਗੁਰੂ ਦੀ ਸ਼ਰਨ ਵਿੱਚ ਵੀ ਉੱਥੋਂ ਰਾਜ ਮਿਲੇ, ਹੁਣ ਚੱਲੀਏ ਉੱਥੇ। ਹੁਣ ਪਿਆਰੋ, ਜਿਹਦੇ ਪੱਲੇ ਤਾਕਤ ਆ, ਉਹ ਤਾਂ ਨਹੀਂ ਨਿਮਦਾ ਨਾ। ਜਿਹਦੇ ਪੱਲੇ ਤਾਕਤ ਆ, ਉਹ ਨਹੀਂ ਨਿਮਦਾ, ਜਿਹਦੇ ਪੱਲੇ ਤਾਕਤ ਨਹੀਂ, ਉਹ ਹੀ ਨਿਮਦਾ। ਹੁਣ ਪਿੱਛੋਂ ਤੇ ਛਿੱਤਰ ਖਾ ਕੇ ਆਇਆ ਤੇ ਧੰਨ ਗੁਰੂ ਅੰਗਦ ਸਾਹਿਬ ਤੇ ਆਣ ਕੇ ਉਹਨਾਂ ਨੇ ਸਤਿਕਾਰ ਨਹੀਂ ਅੱਗੋਂ ਕੀਤਾ, ਕਿਉਂਕਿ ਗੁਰੂ ਗੁਰੂ ਆ, ਗੁਰੂ ਕਿਸੇ ਤੋਂ ਡਰਦਾ ਥੋੜ੍ਹਾ ਆ। ਗੁਰੂ ਨਹੀਂ ਕਿਸੇ ਤੋਂ ਡਰਦਾ। ਅਰ ਜਣੇ ਖਣੇ ਦਾ ਸਤਿਕਾਰ ਨਹੀਂ ਕਰਦਾ ਗੁਰੂ, ਡਰਦਾ ਹੋਇਆ। ਹੁਣ ਰਾਜਾ ਸੀ ਭਾਵੇਂ ਉਹ, ਕੀ ਹੋ ਗਿਆ, ਦਿੱਲੀ ਦਾ ਰਾਜਾ ਸੀ ਤਾਂ ਰਾਜੇ ਨੇ ਆਣ ਕੇ ਗੁਰੂ ਦੇ ਅੱਗੇ ਝੁਕਣਾ ਸੀ ਨਾ। ਉਹਨੇ ਸੋਚਿਆ ਮੈਂ ਗੁਰੂ ਨੂੰ ਝੁਕਾਵਾਂ। ਪਿੱਛੋਂ ਛਿੱਤਰ ਖਾ ਕੇ ਆ ਗਿਆ, ਅੱਗੇ ਆਣ ਕੇ ਗੁਰੂ ਨੂੰ ਝੁਕਾਉਣ ਲੱਗਾ ਤੇ ਤਲਵਾਰ ਮਿਆਨ ਚੋਂ ਕੱਢ ਕੇ ਤੇ ਗੁਰੂ ਦੇ ਮਾਰਨ ਲੱਗਾ। ਦੇਖੋ, ਆਇਆ ਵੀ ਸ਼ਰਨ ਵਿੱਚ, ਤਲਵਾਰ ਵੀ ਹੱਥ ਵਿੱਚੋਂ ਕੱਢ ਕੇ ਤੇ ਉਸ ਜਿਹਦੀ ਸ਼ਰਨ ਵਿੱਚ ਹੈ, ਉਹਨੂੰ ਹੀ ਮਾਰਨ ਲੱਗਾ। ਹੈ ਨਾ ਹੋਣੀ ਗੱਲ? ਇਹ ਪਾਤਸ਼ਾਹ ਕਹਿੰਦੇ ਆਹ ਚੀਜ਼ ਗਵਾ ਕੇ ਆ ਜੇ ਸ਼ਰਨ ਵਿੱਚ ਆਉਣਾ ਤਾਂ। ਹੱਥ ਚੋਂ, ਮਿਆਨ ਚੋਂ ਤਲਵਾਰ ਕੱਢੀ, ਉੱਪਰ ਨੂੰ ਚੁੱਕੀ, ਹੱਥ ਉੱਥੇ ਹੀ ਅੜ ਗਿਆ, ਹੱਥ ਉੱਥੇ ਹੀ ਅੜ ਗਿਆ। ਆਪਾਂ ਕੱਲ੍ਹ ਗੁਰੂ ਨਾਨਕ ਸਾਹਿਬ ਦੀ ਇੱਕ ਵਿਚਾਰ ਕੀਤੀ ਸੀ ਪਿਆਰਿਓ, ਦੇਵੀ ਦੇ ਅੱਗੇ ਬਲੀ ਦੇਣ ਲੱਗੇ ਭਾਈ ਮਰਦਾਨੇ ਜੀ ਦੀ। ਦੇਵੀ ਨੇ ਪੱਥਰ ਵਿੱਚ ਦੀ ਮੂਰਤੀ ਵਿੱਚੋਂ ਆਪਣਾ ਸਰੀਰ ਸਾਖਸ਼ਾਤ ਕੱਢਿਆ, ਤਲਵਾਰ ਖੋਹੀ ਤੇ ਰਾਜੇ ਨੂੰ ਮਾਰਤਾ। ਇਹ ਗੁਰੂ ਦੀ ਵਡਿਆਈ ਆ ਪਿਆਰਿਓ। ਹੱਥ ਉੱਥੇ ਅੜ ਗਿਆ।
ਫਿਰ ਝੁਕਣਾ ਪਿਆ, ਮਾਫੀ ਮੰਗੀ। ਹੁਣ ਸ਼ਰਨ ਆਇਆ, ਹੁਣ ਮੰਗਦਾ ਏ, ਪਾਤਸ਼ਾਹ ਜੀ ਮੇਰੇ ਤੋਂ ਗਲਤੀ ਹੋ ਗਈ। ਹੁਣ ਸ਼ਰਨ ਵਿੱਚ ਆਇਆ, ਪਹਿਲਾਂ ਸ਼ਰਨ ਵਿੱਚ ਨਹੀਂ ਸੀ ਆਇਆ, ਪਹਿਲਾਂ ਆਕੜ ਰਾਜਾ ਬਣ ਕੇ ਆਇਆ ਸੀਗਾ, ਹੁਣ ਨਿਮਾਣਾ ਬਣ ਗਿਆ। ਪਾਤਸ਼ਾਹ ਮੈਨੂੰ ਮੇਰਾ ਰਾਜ ਦਵਾ ਦੇ, ਤੁਸਾਂ ਹੀ ਵਰ ਦਿੱਤਾ, ਤੁਸਾਂ ਹੀ ਵਰ ਦਿੱਤਾ ਆ ਵੀ ਸੱਤ ਪੀੜ੍ਹੀਆਂ ਰਾਜ ਕਰਨਾ ਹੈ, ਇਹ ਤੇ ਦੂਜੀ ਪੀੜ੍ਹੀ ਤੇ ਰਾਜ ਖੁੱਸ ਗਿਆ, ਤੇ ਕਿਰਪਾ ਕਰੋ ਰਾਜ। ਧੰਨ ਗੁਰੂ ਅੰਗਦ ਸਾਹਿਬ ਜੀ ਕਹਿਣ ਲੱਗੇ, ਹੇ ਭਾਈਓ, ਉੱਥੋਂ ਛਿੱਤਰ ਖਾ ਕੇ ਆਏ, ਇੱਥੇ ਫਕੀਰਾਂ ਤੇ ਵਾਰ ਕਰਨਾ ਚਾਹੁੰਦਾ, ਡਰਾਉਣਾ ਚਾਹੁੰਦਾ ਫਕੀਰਾਂ ਨੂੰ? ਜਾਂ ਜੇ ਸਿੱਧਾ ਹੀ ਆ ਜਾਂਦਾ, ਸ਼ਰਨ ਵਿੱਚ ਸਿੱਧਾ ਹੀ ਆ ਜਾਂਦਾ ਨਾ, ਹੰਕਾਰ ਛੱਡ ਕੇ, ਰਾਜ ਦੀ ਚੌਧਰੀ ਛੱਡ ਕੇ, ਆਪਣਾ ਬਾਹੂਬਲ ਛੱਡ ਕੇ ਸਿੱਧਾ ਆ ਜਾਂਦਾ, ਤੈਨੂੰ ਹੁਣੇ ਹੀ ਰਾਜ ਦਵਾਉਂਦੇ, ਇਸੇ ਟਾਈਮ ਹੀ ਰਾਜ ਦਵਾਉਂਦੇ। ਪਰ ਤੂੰ ਆਇਆ ਚੜ੍ਹ ਕੇ, ਹੁਣ ਇੱਕ ਵਾਰੀ ਜਾ, ਮੁੜ ਜਾ ਆਪਣੇ ਦੇਸ਼ ਵਿੱਚ। ਕਿੱਥੋਂ ਆਏ? ਤੁਰਕਸਤਾਨ ਚੋਂ। ਜਾ, ਚਲੇ ਜਾ ਉੱਥੇ ਆਪਣੇ ਦੇਸ਼, ਫਿਰ ਆਈਂ ਚੜ੍ਹ ਕੇ ਉੱਥੋਂ, ਫਿਰ ਤੈਨੂੰ ਰਾਜ ਦਵਾ ਦਾਂਗੇ। ਫਿਰ ਉਹ ਆਪਣੇ ਦੇਸ਼ ਮੁੜ ਗਿਆ, ਖਾਲੀ ਹੱਥ ਜਾਣਾ ਪਿਆ। ਆਇਆ ਸ਼ਾਇਦ ਅਸੀਂ ਵੀ ਆਉਂਦੇ ਹਾਂ, ਖਾਲੀ ਹੱਥ ਚਲੇ ਜਾਂਦੇ ਹਾਂ, ਇਹੋ ਹੀ ਕਾਰਨ ਹੈ ਬਸ। ਫਿਰ ਉੱਥੋਂ ਤਿਆਰੀ ਕਰਕੇ ਆਇਆ, ਆਣ ਕੇ ਫਿਰ ਜੰਗ ਕੀਤਾ ਸ਼ੇਰ ਸ਼ਾਹ ਸੂਰੀ ਦੇ ਨਾਲ, ਜਿੱਥੋਂ ਪਹਿਲਾਂ ਛਿੱਤਰ ਖਾ ਕੇ ਗਿਆ ਸੀ। ਹੁਣ ਗੁਰੂ ਦੀ ਬਖਸ਼ਿਸ਼ ਨਾਲ ਰਲ ਗਈ, ਹੁਣ ਗੁਰੂ ਦੀ ਬਖਸ਼ਿਸ਼ ਨਾਲ ਰਲ ਗਈ ਤੇ ਸੂਰੀ ਨੂੰ ਮਾਰ ਮੁਕਾਇਆ, ਭਜਾ ਤਾ, ਰਾਜ ਫਿਰ ਪਾਤਸ਼ਾਹ ਨੇ ਦਵਾ ਦਿੱਤਾ। ਦੂਜੀ ਉਦਾਹਰਨ ਬਾਬਾ ਕਬੀਰ ਸਾਹਿਬ ਦੀ ਲੈਂਦੇ ਸੀ। ਉਹ ਕਹਿੰਦੇ, ਸੰਤ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਏ। ਕਹਿੰਦੇ ਜੇ ਸਾਧ ਨੂੰ ਮਿਲਣ ਜਾਣਾ ਤਾਂ ਫਿਰ ਸਾਥ ਨਾ ਲੈ ਕੇ ਨਾਲ ਜਾਵੇ ਕਿਸੇ ਨੂੰ। ਪਾਤਸ਼ਾਹ ਤਾਂ ਕਹਿੰਦੇ ਵੱਧ ਤੋਂ ਵੱਧ ਸਿੱਖ ਲੈ ਕੇ ਆਓ, ਸੰਗਤਾਂ ਲੈ ਕੇ ਆਓ। ਇਹ ਗੱਲ ਕਿੱਧਰ ਨੂੰ ਗਈ? ਕੀ ਗੁਰੂ ਦਾ ਤੇ ਭਗਤ ਕਬੀਰ ਸਾਹਿਬ ਦੇ ਵਿਚਾਰ ਨਹੀਂ ਰਲਦੇ? ਰਲਦੇ ਆ। ਧਿਆਨ ਨਾਲ ਸੁਣਿਓ। ਆਹੀ ਗੱਲ ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਜੇ ਸੰਤ ਨੂੰ, ਗੁਰੂ ਨੂੰ ਮਿਲਣ ਜਾਣਾ ਨਾ, ਤੇ ਆਪਣੀ ਆਕੜ ਛੱਡ ਕੇ ਜਾਈਂ, ਹੰਕਾਰ ਵਾਲਾ ਸਿਰ ਨਾਲ ਲੈ ਕੇ ਨਾ ਜਾਈਂ, ਹੰਕਾਰ ਵਾਲਾ ਸਿਰ ਪਿੱਛੇ ਛੱਡ ਜਾਵੀਂ, ਇਹ ਸਾਥ ਨਾ ਲੈ ਕੇ ਜਾਈਂ। ਗੁਰਬਾਣੀ ਨੂੰ ਸਮਝਣਾ ਬਹੁਤ ਔਖਾ ਪਿਆਰੋ। ਅਗਾਧ ਬੋਧ ਬਾਣੀ। ਅਸੀਂ ਸਕੂਲ ਤੋਂ ਹਟੇ, ਪੰਜਾਬੀ ਆਉਂਦੀ ਸੀ, ਬਾਣੀ ਪੜ੍ਹਨ ਲੱਗ ਗਏ। ਕਿਤੋਂ ਜਪੁਜੀ ਸਾਹਿਬ ਨਹੀਂ ਸਿੱਖਿਆ, ਕਿਤੋਂ ਸ਼ਬਦ ਹਜ਼ਾਰੇ ਨਹੀਂ ਸਿੱਖੇ, ਕਿਤੋਂ ਬਾਣੀ ਪੜ੍ਹੀ ਨਹੀਂ, ਸਿੱਧੇ ਹੀ। ਤੇ ਫਿਰ ਸਾਨੂੰ ਗਿਆਨ ਤਾਂ ਉਨਾ ਹੀ ਆਉਣਾ ਨਾ। ਫਿਰ ਉਹ ਡੰਡੇ ਖਾਣੇ ਪੈਂਦੇ ਆ ਉਸਤਾਦਾਂ ਦੇ, ਤਾਂ ਜਾ ਕੇ ਗੱਲ ਬਣਦੀ ਆ। ਤੇ ਜੇ ਉਸਤਾਦਾਂ ਦੇ ਡੰਡੇ ਨਹੀਂ ਖਾਣੇ ਤੇ ਗੁਰੂ ਦੇ ਹੋ ਜਾਓ, ਗੁਰੂ ਦੇ ਹੋ ਜਾਓ, ਗੁਰੂ ਫਿਰ ਆਪੇ ਮਿਹਰ ਕਰ ਦਿੰਦਾ ਹੈ। ਗੂੰਗੇ ਨੂੰ ਅਰਥ ਕਰਾਏ ਨਾ, ਉਹਨੇ ਕਿਹੜੇ ਉਸਤਾਦਾਂ ਦੀ ਮਾਰ ਖਾਧੀ ਸੀ। ਆਪਾਂ ਦੂਜਾ ਪੱਖ ਲੈ ਲਈਏ, ਅੱਠਵੇਂ ਪਾਤਸ਼ਾਹ ਦੇ ਸਮੇਂ ਦੀ ਗੱਲ, ਧੰਨ ਧੰਨ ਹਰਗੁਰੂ ਕ੍ਰਿਸ਼ਨ ਸਾਹਿਬ ਜੀ ਮਹਾਰਾਜ ਜਦੋਂ ਪੰਡਤ ਨੂੰ ਹੰਕਾਰ ਹੋਇਆ ਨਾ, ਬਹੁਤ ਪੜ੍ਹੇ ਲਿਖੇ ਪੰਡਤ ਨੂੰ, ਵਿਦਵਾਨ ਨੂੰ, ਅਸਲ ਪੰਡਤ ਵਿਦਵਾਨ ਨੂੰ ਕਹਿੰਦੇ ਪੰਡਤ ਆ, ਪੰਡਤ ਨੂੰ ਵਿਦਵਾਨ ਕਹਿੰਦੇ ਆ। ਉਹਦੇ ਵਿੱਚ ਜਦੋਂ ਹੰਕਾਰ ਹੋ ਗਿਆ ਨਾ ਵੀ ਸਾਡਾ ਕ੍ਰਿਸ਼ਨ ਭਗਵਾਨ, ਉਹ ਤਾਂ ਵੱਡੀ ਉਮਰ ਦਾ ਸੀਗਾ ਤੇ 16 ਕਲਾ ਸੰਪੂਰਨ ਸੀਗਾ, ਇਹ ਕੱਲ੍ਹ ਦਾ ਜਵਾਕ, ਕਿਉਂਕਿ 6-7 ਸਾਲ ਦੀ ਉਮਰ ਸੀ ਨਾ, 8 ਸਾਲ ਦੀ ਉਮਰ ਸੀਗੀ ਹਰਕ੍ਰਿਸ਼ਨ ਸਾਹਿਬ ਅੱਠਵੇਂ ਗੁਰੂ ਦੀ। ਕਹਿੰਦੇ ਕੱਲ੍ਹ ਦਾ ਜਵਾਕ, ਕੱਲ੍ਹ ਦਾ ਮੁੰਡਾ ਤੇ ਆਪਣੇ ਆਪ ਨੂੰ ਹਰ ਕ੍ਰਿਸ਼ਨ ਨਾਲ ਹਰ ਸ਼ਬਦ ਲਾ ਲਿਆ, ਰੱਬ ਲਾ ਲਿਆ ਵੀ ਮੈਂ ਰੱਬ। ਇਹਨੇ ਤਾਂ ਭਗਵਾਨ ਕ੍ਰਿਸ਼ਨ ਤੋਂ ਵੀ ਉੱਚਾ ਬਣਨ ਦੀ ਕੋਸ਼ਿਸ਼ ਕੀਤੀ, ਆ ਗਿਆ, ਉਹ ਵੀ ਹੰਕਾਰ ਲੈ ਕੇ ਆਇਆ, ਉਹ ਵੀ ਹੰਕਾਰ ਲੈ ਕੇ ਆਇਆ ਵੀ ਮੈਂ ਪੁੱਛਦਾ ਵੀ ਵਾਕਿਆ ਗੁਰੂ ਹੈ? ਫਿਰ ਗੁਰੂ ਦੇ ਅੱਗੇ ਕੌਣ ਆਕੜ ਸਕਦਾ ਪਿਆਰਿਓ? ਗੁਰੂ ਦੇ ਅੱਗੇ ਤਾਂ ਨਿਵਣਾ ਹੀ ਪੈਂਦਾ।
ਗੀਤਾ ਦੇ ਸ਼ਲੋਕ ਦੇ ਅਰਥ ਪੁੱਛਣ ਲੱਗ ਗਏ ਆ ਹੰਕਾਰ ਲੈ ਕੇ। ਹੁਣ ਇੱਕ ਵਾਰੀ ਬਹੁਤ ਵਿਦਵਾਨ ਆਪਣੇ ਆਪ ਨੂੰ ਕਹਿਣ ਲੱਗਾ, ਵੱਡੀ ਉਮਰ ਦਾ, ਇੱਕ ਬੰਨੇ ਛੋਟੀ ਜਿਹੀ ਉਮਰ ਦੇ ਬਾਲ ਅਵਸਥਾ ਵਿੱਚ 7-8 ਸਾਲ ਦੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। ਉਹਨੇ ਕਿਹਾ ਬੱਚੇ ਜਿਹੇ ਨੂੰ ਕੀ ਆਉਂਦਾ ਹੋਊਗਾ? ਕਹਿੰਦੇ ਜੇ ਤੂੰ ਆਪਣਾ ਹਰਕ੍ਰਿਸ਼ਨ ਨਾਮ ਰਖਾਇਆ ਨਾ, ਤੇ ਆਹ ਸ਼ਲੋਕ ਦੇ ਅਰਥ ਕਰ ਦੇ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਪੰਡਤ ਜੀ, ਅਰਥ ਤੇ ਮੈਂ ਕਰ ਦਿੱਤੇ ਨਾ, ਤੇਰੀ ਤਸੱਲੀ ਨਹੀਂ ਹੋਣੀ। ਕਿਉਂ? ਤੂੰ ਕਹੇ ਗੁਰੂਆਂ ਦਾ ਪੁੱਤਰ ਸੀਗਾ, ਨੇ ਅਰਥ ਸਿੱਖ ਲਏ ਹੋਣੇ। ਜੇ ਤੂੰ ਗੁਰੂ ਨੂੰ ਪਰਖਣਾ ਹੈ ਨਾ, ਤੇ ਜਾ ਕੋਈ ਬੋਲਾ, ਗੁੰਗਾ, ਬੋਲਾ, ਕਮਲਾ ਬੰਦਾ ਦੇਖ ਕੇ ਲਿਆ। ਇੱਕ ਗੱਲ ਹੋਰ ਵੀ ਦੱਸਾਂ, ਜਿਹੜਾ ਗੁੰਗਾ ਉਹ ਬੋਲਾ ਵੀ ਹੋਊ, ਜਿਹੜਾ ਗੁੰਗਾ ਉਹ ਨਾ ਬੋਲਾ ਵੀ ਹੋਊਗਾ। ਦੋਨੇ ਇਹ ਨਹੀਂ ਹੋ ਸਕਦਾ ਵੀ ਇਕੱਲਾ ਗੁੰਗਾ ਹੋਵੇ ਤੇ ਬੋਲਾ ਨਾ ਹੋਵੇ। ਦੋਵੇਂ ਗੱਲਾਂ ਹੋਣਗੀਆਂ, ਜਿਹੜਾ ਬੋਲਾ ਹੋਊਗਾ ਉਹ ਗੁੰਗਾ ਹੋਊਗਾ, ਜਿਹੜਾ ਗੁੰਗਾ ਹੋਊਗਾ ਬੋਲਾ ਹੋਊਗਾ। ਕਹਿੰਦੇ ਜਾ ਲਿਆ ਦੇਖ ਕੇ ਕੋਈ। ਉਹਨੂੰ ਛੱਜੂ ਝੀਰ ਮਿਲ ਗਿਆ, ਕਮਲਾ ਰਮਲਾ, ਗੁੰਗਾ ਵੀ ਤੇ ਬੋਲਾ ਵੀ। ਕਹਿਣ ਲੱਗੇ, ਕਰੋ, ਕਰਾਓ ਇਹ ਤੋਂ ਅਰਥ। ਤੈਨੂੰ ਤੇ ਅਰਥ ਆਉਂਦੇ ਨਹੀਂ ਤੇ ਇਹ ਕਿੱਥੋਂ ਕਰ ਦੂਗਾ? ਪਾਤਸ਼ਾਹ ਕਹਿੰਦੇ, ਤੂੰ ਮੇਰੀ ਗੱਲ ਛੱਡ, ਤੂੰ ਇਹਦੇ ਕੋਲੋਂ ਅਰਥ ਸੁਣ। ਧੰਨ ਗੁਰੂ ਨਾਨਕ, ਗੁਰੂ ਹਰਕ੍ਰਿਸ਼ਨ ਸਾਹਿਬ ਨੇ ਉਹਦੇ ਸਿਰ ਤੇ ਨਾ ਛਿਟੀ ਰੱਖੀ, ਛਿਟੀ, ਛੋਟੀ, ਛੋਟਾ ਡੰਡਾ ਉਹ ਰੱਖਿਆ। ਉਹ ਬੋਲ ਪਿਆ, ਕਹਿਣ ਲੱਗਾ, ਪੰਡਤ ਜੀ ਕਰੋ, ਦੱਸੋ ਕਿਸ ਸ਼ਲੋਕ ਦੇ ਅਰਥ ਪੁੱਛਣੇ ਜੀ। ਜਦੋਂ ਸ਼ਲੋਕ ਉਚਾਰਿਆ ਪੰਡਤ ਜੀ ਨੇ, ਤੇ ਛੱਜੂ ਝੀਰ ਜਿਹੜਾ ਬੋਲਾ ਤੇ ਗੁੰਗਾ ਸੀ ਨਾ, ਗੁਰੂ ਦੀ ਕਿਰਪਾ ਦੇ ਨਾਲ ਉਹ ਕਹਿਣ ਲੱਗਾ, ਤੇਰਾ ਉਚਾਰਨ ਦੀ ਗੱਲ, ਤੈਨੂੰ ਬੋਲਣਾ ਹੀ ਨਹੀਂ ਆਇਆ। ਇਹ ਏਦਾਂ ਨਹੀਂ, ਏਦਾਂ ਸ਼ਬਦ ਪੜ੍ਹੀਦਾ ਏ, ਸ਼ਲੋਕ ਪੜ੍ਹੀਦਾ ਏ, ਉਹਦੇ ਅਰਥ ਕੀਤੇ। ਗੁਰੂ ਤੇ ਇਹੋ ਜਿਹੀਆਂ ਪਿਆਰੋ ਤਾਕਤਾਂ ਰੱਖਦਾ ਏ, ਅਸੀਂ ਗੁਰੂ ਨੂੰ ਸਮਝ ਨਹੀਂ ਸਕੇ। ਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ, ਪਰ ਆਪਣੀ ਆਕੜ, ਆਪਣਾ ਅਭਿਮਾਨ, ਆਪਣੀ ਹੰਕਾਰ ਨਾਲ ਲੈ ਕੇ ਆਉਂਦੇ ਹਾਂ। ਇਹ ਰੱਬੀ ਗੁਣ ਪਾਤਸ਼ਾਹ ਸਾਡੀ ਝੋਲੀ 'ਚ ਪਾ ਰਹੇ ਨੇ। ਥੋੜ੍ਹਾ ਸਮਾਂ ਜ਼ਿਆਦਾ ਹੋ ਗਿਆ, ਆਪਾਂ ਇੱਥੇ ਸਮਾਪਤੀ ਕਰ ਦਿੰਦੇ ਹਾਂ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਿਓ। ਆਓ ਹੁਣ ਆਪਾਂ ਸਤਿਗੁਰਾਂ ਦੇ ਚਰਨ ਵਿੱਚ ਸਰਬੱਤ ਦੇ ਭਲੇ ਦੀ, ਨਗਰ ਖੇੜੇ ਦੀ ਸੁੱਖ ਸ਼ਾਂਤੀ ਦੀ ਅਰਦਾਸ ਬੇਨਤੀ ਕਰੀਏ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।